ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਗਿੱਦੜਾਣੀ, ਇਹ ਵੀ ਸੰਗਰੂਰ ਜ਼ਿਲ੍ਹੇ 'ਚ ਪੈਂਦਾ। ਕੱਲ ਆਪਾਂ ਗਏ ਸੀ ਗਏ ਸੀ ਪਿੰਡ ਲਦਾਲ, ਲਦਾਲਾਂ ਦੇ ਪਿੰਡ ਦੇ ਲੋਕਾਂ ਨਾਲ ਆਪਾਂ ਨਾਲ ਗੱਲਾਂ ਬਾਤਾਂ ਕੀਤੀਆਂ ਸੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਗਿੱਦੜਾਣੀ, ਇਹ ਵੀ ਸੰਗਰੂਰ ਜ਼ਿਲ੍ਹੇ ਦਾ ਸੰਗਰੂਰ ਜ਼ਿਲ੍ਹੇ ਦਾ ਆਖਰੀ ਪਿੰਡ ਕਹਿ ਸਕਦੇ ਹੋ ਤੁਸੀਂ, ਸੰਗਰੂਰ ਜ਼ਿਲ੍ਹੇ ਦੀ ਆਖਰੀ ਬਾਉਂਡਰੀ। ਹੁਣ ਆਪਾਂ ਪਹੁੰਚ ਗਏ ਹਾਂ ਪਿੰਡ ਲਦਾਲ, ਜੋ ਕਿ ਸੰਗਰੂਰ ਜ਼ਿਲ੍ਹੇ ਦਾ ਆਖਰੀ ਪਿੰਡ ਆ। ਆ ਸਿੱਧਾ ਰੋਡ ਦੇਖ ਰਹੇ ਹੋ ਤੁਸੀਂ, ਇਹ ਜਾ ਰਿਹਾ ਇੱਥੋਂ ਲਹਿਰਾ ਸ਼ਹਿਰ ਨੂੰ ਤੇ ਆਪਾਂ ਹੁਣ ਚੱਲ ਪਏ ਹਾਂ ਗਿੱਦੜਾਣੀ ਵੱਲ। ਠੰਡ ਦਾ ਟਾਈਮ ਸੀ, ਇਸ ਕਰਕੇ ਬਾਬੇ ਨੇ ਧੂਈਆਂ ਲਾ ਰੱਖੀਆਂ ਸੀ, ਧੂਈ ਤੇ ਸਿੱਕਦੇ ਆਪਾਂ ਹੁਣ।
ਚਾਰ ਨੇ।
ਸਭ ਤੋਂ ਵੱਧ ਵੱਧ ਕਿਹੜੀ ਹੈ?
ਇਸ ਟਾਈਮ ਸਿੱਧੂਪੁਰਾ ਬਈ।
ਸਿੱਧੂਪੁਰਾ।
ਪਹਿਲਾ ਗਰਾਹਾਂ।
ਪਹਿਲਾ ਗਰਾਹਾਂ ਦੀ ਰਾਤ ਹੁਣ ਨਿਕਲੀ ਜਾਂਦੇ।
ਹਾਂ, ਹੁਣ ਤਾਂ ਜਾਣਗੀਆਂ।
ਮਿਲ ਗਏ।
ਸਾਰੇ ਸਿੱਧੂਪੁਰ ਚ ਬਾਗੀ ਜਿੰਨੇ ਉਗਰਾਹਾਂ ਦੀ।
ਚਲੋ ਜੇ ਮਿਲਣਗੇ ਮਾੜਾ ਮੋਟਾ ਫੇਰ ਹੀ ਬਣੂ ਕੁਛ।
ਹਾਂ, ਜੇ ਇਕੱਠੇ ਹੋਣਗੇ।
ਕੱਲੀ ਪਾਰਟੀਆਂ ਨਾਲ ਬਣਦਾ ਵੀ ਕੁਛ ਨਹੀਂ।
ਬਾਕੀ ਗੱਲ ਤਾਂ ਗੱਲ ਤਾਂ
ਆਏ ਨਹੀਂ ਹੈਗੇ। ਜ਼ਿਆਦਾਤਰ ਲੋਕ ਇਹ ਹੁੰਦਾ ਵੀ ਯਾਰ ਕਹਿੰਦੇ ਨੇ ਇਹ ਸਾਨੂੰ ਬਜ਼ੁਰਗ ਉਹ ਟਾਈਮ 'ਚ ਹੋ ਜਾਂਦੇ ਨੇ।
ਹੋ ਜਾਂਦਾ ਭਾਈ।
ਹੋ ਜਾਂਦਾ ਜੀ।
ਹੋ ਜਾਂਦਾ।
ਹੋ ਜਾਂਦੇ ਨੇ।
ਫਿਰ ਇਹਦਾ ਇਹ ਮਸਲਾ ਤਾਂ ਨਹੀਂ ਹੈਗਾ, ਦੇਖੋ ਨਿਆਣੇ ਤਾਂ ਅਸੀਂ ਵੀ ਹੁੰਦੇ ਸੀਗੇ, ਸਾਨੂੰ ਵੀ ਤਾਂ ਪਾਲਿਆ ਉਹਨਾਂ ਨੇ।
ਬੜੇ ਬੜੇ ਨੂੰ ਘਰੋਂ ਬਾਹਰ ਕੱਢ
ਘਰੋਂ ਬਾਹਰ ਕੱਢ ਦਿੰਦੇ ਨੇ।
ਆਹ ਰੋਡ ਗਿੱਦੜਾਣੀ ਦਾ ਲਹਿਰੇ ਤੇ ਬੁਢਲਾਡੇ ਨੂੰ ਕਨੈਕਟ ਕਰਦਾ। ਇੱਥੇ ਬੁਢਲਾਡੇ ਤੇ ਲਹਿਰੇ ਦੀ ਬੱਸਾਂ ਚੱਲਦੀਆਂ ਨੇ ਸਰਕਾਰੀ।
ਫਿਰ ਉਹਨੂੰ ਕੁੱਤੇ ਲਿਆਉਣ, ਫਿਰ ਮੁੜ ਕੇ ਵੱਢਣ।
ਉਹ ਖਾਣ ਫਿਰ, ਉਹ ਖਾਣ ਫਿਰ ਫਿਰ ਨੂੰ।
ਇੰਨਾ ਬੁਰਾ ਹਾਲ ਹੈ।
ਵੋਟ ਕਿੰਨੀ ਤੁਹਾਡੇ ਪਿੰਡ ਜੀ? ਵੋਟ ਸੋਲਾਂ ਸੌ ਹੀ ਆ, ਚਾਰ ਸਾਢੇ ਚਾਰ ਹਜ਼ਾਰ ਬਣੂ ਆ।
ਨਾ, ਆਪਾਂ ਤਾਂ ਉਹ ਬਣਾਵਾਂਗੇ ਜੀ ਵੀਡੀਓ, ਤੁਹਾਨੂੰ ਦੱਸ ਕੇ ਬਣਾਉਣ ਲੱਗੂਗਾ ਮੈਂ।
ਜਥੇਬੰਦੀਆਂ ਕਿਹੜੀਆਂ ਨੇ ਜੀ ਤੁਹਾਡੇ ਪਿੰਡ ਜਥੇਬੰਦੀਆਂ?
ਮੈਨੂੰ ਦੱਸਿਓ ਵੀ ਇਹਨੂੰ ਬਣਾ ਲੈਣ।
ਸਿੱਧੂਪੁਰਾ। ਸਵਾਗਤ ਕਰਦੇ ਆਪਾਂ ਤੁਹਾਡਾ ਆਪਣੇ ਇੱਕ ਔਰ ਨਵੇਂ ਬਲੌਗ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਲਦਾਲ, ਜੋ ਕਿ ਸੰਗਰੂਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਤੇ ਸੰਗਰੂਰ ਜ਼ਿਲ੍ਹੇ ਦੀ ਬਾਉਂਡਰੀ ਤੇ ਆਂਦਾ। ਤੇ ਇਸ ਪਿੰਡ ਵਿੱਚ ਲੋਕਾਂ ਦੀ ਝਲਕ ਦੇਖਣ ਨੂੰ ਮਿਲਦੀ ਹੈ, ਜੋ ਕਿ ਪਾਕਿਸਤਾਨ ਦਾ ਮੁਲਤਾਨ, ਆਜ਼ਾਦੀ ਤੋਂ ਬਾਅਦ ਇਹ ਪਿੰਡ ਵਸਾਇਆ ਤੇ ਇੱਥੋਂ ਇਹਨਾਂ ਦੇ ਪਿੰਡਾਂ ਦੇ ਲੋਕਾਂ ਦੀ ਜਿਹੜੀ ਬੋਲੀ ਆ, ਉਹ ਬਿਲਕੁਲ ਪਾਕਿਸਤਾਨ ਦੇ ਲੋਕਾਂ ਨਾਲ ਮੇਲ ਖਾਂਦੀ ਹੈ।